ਕਿ ਦੋਹਾ ਕਤਰ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਤਿੰਨ ਸਰੂਪ ਇੱਥੋਂ ਖੜੇ ਗਏ ਆ ਇੰਡੀਆ ਤੋਂ, ਜਿਹੜਾ ਕਿ ਕਹਿੰਦੇ ਆ ਵੀ ਸ਼੍ਰੋਮਣੀ ਕਮੇਟੀ ਵਾਲੇ ਜਿਹੜੇ ਆਪਣੇ ਵੀਰ ਭਰਾ ਉਹਨਾਂ ਵੱਲੋਂ ਲਿਜਾਏ ਗਏ ਆ ਕਿ ਉੱਥੇ ਗੁਰਦੁਆਰਾ ਸਾਹਿਬ ਬਣਾਉਣਾ, ਤੇ ਉੱਥੇ ਉਧਰ ਦੀ ਸਰਕਾਰ ਨੇ ਗੁਰਦੁਆਰਾ ਸਾਹਿਬ ਬਣਾਉਣ ਦੀ ਮਨਜ਼ੂਰੀ ਨਹੀਂ ਦਿੱਤੀ ਉਹਨਾਂ ਨੂੰ, ਤੇ ਨਹੀਂ ਤੁਸੀਂ ਇੱਥੇ ਗੁਰਦੁਆਰਾ ਸਾਹਿਬ ਨਹੀਂ ਬਣਾ ਸਕਦੇ। ਇੱਕ ਸਰੂਪ ਮਹਾਰਾਜ ਦਾ ਛਡਾਇਆ ਲਿਆ ਗਿਆ ਆ ਤੇ ਦੋ ਸਰੂਪ ਅਜੇ ਵੀ ਜੇਲ੍ਹ ਦੇ ਵਿੱਚ ਮਹਾਰਾਜ ਦੇ ਫੜੇ ਹੋਏ ਆ, ਤੇ ਆਪਾਂ ਬਾਹਰ ਬੜੇ ਵਧੀਆ ਅਰਮਾਨਾਂ ਦੇ ਨਾਲ ਘੁੰਮਣ ਡਏ ਆ। ਤੇ ਇਹ ਸਾਰੇ ਪੰਥ ਨੂੰ ਬੇਨਤੀ ਆ ਜੀ ਦਾਸ ਦੀ, ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਇਹ ਤੁਹਾਡਾ ਸਾਰਿਆਂ ਦਾ ਫਰਜ਼ ਬਣਦਾ ਹੈ। ਤੇ ਮੈਂ ਵੀਰ ਦੀ ਤੁਹਾਨੂੰ ਰਿਕਾਰਡਿੰਗਾਂ ਵੀ ਸੁਣਾ ਦਿੰਦਾ, ਜੇ ਕਹੋ ਤੇ ਮੈਂ ਗੱਲ ਵੀ ਕਰ ਲੈਂਦਾ। ਇੱਕ ਮਿੰਟ ਪਹਿਲਾਂ ਫੋਨ ਲਾ ਕੇ ਵੇਖਣਾ ਜੇ ਲੱਗ ਜਾਂਦਾ ਤੇ।
ਜੇਲ੍ਹ ਦੇ ਵਿੱਚ ਆ, ਪੰਜਾਬ ਲਿਆਂਦਾ ਜਾਵੇ।
ਅੱਛਾ ਜੀ।
ਤੇ ਜਦੋਂ ਵੀਡੀਓ ਉੱਥੋਂ ਦੇ ਵੀਰਾਂ ਨੇ ਵੇਖੀ ਤੇ ਉਹਨਾਂ ਨੇ ਆਪਣੇ ਨੂੰ ਦੁਬਾਰਾ ਫੇਰ ਜਾਣਕਾਰੀ ਦਿੱਤੀ ਆ ਜੀ, ਮਹਾਰਾਜ ਦਾ ਜਿਹੜਾ ਸਰੂਪ ਆ, ਇੱਕ ਨਹੀਂ ਦੋ ਆ।
ਅੱਛਾ।
7 ਮਹੀਨਿਆਂ ਤੋਂ।
7 ਮਹੀਨਿਆਂ ਤੋਂ ਜੇਲ੍ਹ ਦੇ ਵਿੱਚ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਕੋਈ ਸੇਵਾ ਸਿਮਰਨ ਉੱਥੇ ਹੈ ਨਹੀਂ।
ਕੁਝ ਨਹੀਂ, ਕੁਝ ਨਹੀਂ ਜੀ, ਕੁਝ ਨਹੀਂ ਜੀ।
ਅੱਛਾ, ਜੇਲ੍ਹ ਦੇ ਵਿੱਚ ਬੰਦ ਪਏ ਨੇ ਕਿ ਮਹਾਰਾਜ ਦੇ ਸਰੂਪ?
ਹਾਂਜੀ ਹਾਂਜੀ, ਲਬਾਰੀ ਦੇ ਵਿੱਚ ਨਾ ਬੰਦ ਕਰਕੇ ਰੱਖੇ ਆ ਜੀ।
ਵਾਹਿਗੁਰੂ ਵਾਹਿਗੁਰੂ। ਅੱਛਾ।
ਤਿੰਨ ਸੀ ਮਹਾਰਾਜ ਦੇ ਸਰੂਪ, ਜਿਹੜਾ ਇੱਕ ਭੱਜ ਨੱਠ ਵੀਰਾਂ ਨੇ ਉੱਥੋਂ ਕਰਕੇ ਮਹਾਰਾਜ ਦਾ ਜਿਹੜਾ ਇੱਕ ਸਰੂਪ ਲਿਆਂਦਾ ਵਾ, ਤੇ ਦੋ ਜਿਹੜੇ 7 ਮਹੀਨਿਆਂ ਤੋਂ ਜੇਲ੍ਹ ਦੇ ਵਿੱਚ ਵੀ ਆ। ਹੋਰ ਪਤਾ ਨਹੀਂ ਕੀ ਕੀ ਚੀਜ਼ਾਂ ਉੱਥੇ ਗੁਰੂ ਮਹਾਰਾਜ ਦੀਆਂ ਕਿਹੜੇ ਕਿਹੜੇ ਇਹ ਤੇ ਉੱਥੇ ਐਮਬੈਸੀ ਜਿਹੜੀ ਆਪਣੀ ਇੰਡੀਅਨ ਐਮਬੈਸੀ ਆ, ਅਸੀਂ ਉਹਨਾਂ ਨੂੰ ਮੇਲਾਂ ਪਾਈਆਂ ਤੇ ਕੋਈ ਸੋਈ ਜਵਾਬ ਨਹੀਂ ਦੇ ਰਹੀ।
ਅੱਛਾ।
ਹਾਂਜੀ, ਤੇ ਨਾ ਕੋਈ ਜੇ ਉੱਥੇ ਕੋਈ ਗਲਤੀ ਸਿੱਖਾਂ ਕੋਲ ਹੋਈ ਸੀ, ਮੈਂ ਤੇ ਇਹੋ ਕਹਿਣਾ ਚਾਹੁੰਦਾ ਉੱਧਰ ਦੀ ਗੌਰਮੈਂਟ ਨੂੰ ਤੇ ਇੰਡੀਅਨ ਐਮਬੈਸੀ ਨੂੰ ਦੱਸ ਦੇ, ਇੰਡੀਅਨ ਐਮਬੈਸੀ ਜਿਹੜੀ ਸ਼੍ਰੋਮਣੀ ਕਮੇਟੀ ਨੂੰ ਦੱਸਦੀ।
ਹਾਂ ਹਾਂ, ਇੰਡੀਆ ਦੀ ਐਮਬੈਸੀ ਦੇ ਅਗਾੜੀ ਜਾ ਕੇ ਆਪਣੇ ਵੀਰਾਂ ਭਰਾਵਾਂ ਨੇ ਕੋਈ ਗੱਲਬਾਤ ਕੀਤੀ, ਕੋਈ ਨਾਅਰਾ ਮਾਰਿਆ ਹਾਂ ਦਾ ਕਿ ਨਹੀਂ?
ਤੇ ਉਧਰੋਂ ਜੀ ਅਜੇ ਭੱਜ ਨੱਠ ਵੀਰ ਕਰ ਰਹੇ ਨੇ ਅੰਡਰਗਰਾਉਂਡ, ਕੋਈ ਸਾਹਮਣੇ ਨਹੀਂ, ਅੱਗੇ ਸ਼ੋਅ ਨਹੀਂ ਆ ਰਿਹਾ ਜੀ। ਸਿਰਫ ਸਾਹਮਣੇ ਆਏ ਤੇ ਭਾਈ ਕਨ੍ਹਈਆ ਏਡ ਯੂਕੇ ਦੀ ਟੀਮ ਆਈ ਹੈ ਇਸ ਚੀਜ਼ ਲਈ, ਜਿਨ੍ਹਾਂ ਨੇ ਮੁੱਦਾ ਚੁੱਕਿਆ ਵਾ।
ਇਹਨਾਂ ਨੂੰ ਕਿੱਦਾਂ ਪਤਾ ਲੱਗਾ?
ਉੱਥੋਂ ਇੱਕ ਵੀਰ ਛੁੱਟੀ ਆਇਆ ਸੀ ਤੇ ਉਹਨੇ ਸਾਰੀ ਆਣ ਕੇ ਜਾਣਕਾਰੀ ਦਿੱਤੀ ਹੈ ਜੀ।
ਅੱਛਾ, ਤੇ ਉਹ ਜਿਹੜਾ ਜਿੱਦਾਂ ਮੈਂ ਚਲੋ ਦੱਸਿਆ ਵੀ ਤੁਹਾਡੇ ਕੋਲ ਸੰਗਤ ਨੂੰ ਦੱਸ ਰਹੇ ਆ ਆਪਾਂ, ਲਾਈਵ ਚੱਲਣ ਡਈ ਆ, ਤੇ ਇਹ ਮਹਾਰਾਜ ਦੇ ਸਰੂਪ ਕਿਉਂ ਉੱਥੇ ਖੜ ਰਹੇ ਸੀ ਸੰਗਤ?
ਉੱਥੇ ਜਿਵੇਂ ਆਪਣਾ ਮਹਾਰਾਜ ਦੇ ਦਰਸ਼ਨ ਕਰਨ ਨੂੰ ਹਰ ਕਿਸੇ ਦਾ ਦਿਲ ਕਰਦਾ ਤੇ ਗੁਰੂ ਮਹਾਰਾਜ ਦਾ ਅਸੀਂ ਹੋਰ ਆਸਰਾ ਲੈ ਕੇ ਕੋਈ ਵੀ ਕੰਮ ਕਰੀਏ ਸ਼ੁਰੂਆਤ, ਕਿਉਂ ਆਪਾਂ ਸਿੱਖਾਂ ਦਾ ਸਾਰਾ ਸਿਰ ਝੁਕਦਾ, ਸਾਡੇ ਪਿਤਾ ਜੀ ਇਹ ਸਭ ਕੁਝ ਇਹੋ ਨੇ ਸਾਡੇ ਗੁਰੂ ਗ੍ਰੰਥ ਸਾਹਿਬ ਜੀ।
ਹਾਂਜੀ ਹਾਂਜੀ।
ਤੇ ਉੱਥੇ ਅਸੀਂ ਇੱਕ ਰੂਮ ਰੈਂਟ ਤੇ ਲੈ ਕੇ ਜਿਹੜਾ ਦਾ ਇੱਕ ਹਾਲ ਲੈ ਕੇ ਤੇ ਮਹਾਰਾਜ ਦਾ ਸਰੂਪ ਰੱਖਿਆ ਹੋਇਆ, ਤੇ ਜਿਹੜੀ ਗੌਰਮੈਂਟ ਵੱਲੋਂ ਉੱਥੇ ਪਰਮਿਸ਼ਨ ਨਹੀਂ ਹੈਗੀ।
ਗੌਰਮੈਂਟ ਨੇ, ਉਧਰ ਦੀ ਗੌਰਮੈਂਟ ਨੇ ਕਿਹਾ ਵੀ ਤੁਸੀਂ ਮਹਾਰਾਜ ਇੱਥੇ ਦਰਬਾਰ ਨਹੀਂ ਬਣਾ ਸਕਦੇ ਤੁਸੀਂ?
ਨਹੀਂ ਜੀ ਨਹੀਂ, ਉੱਥੇ ਪਰਮਿਸ਼ਨ ਹੈ ਹੀ ਨਹੀਂ ਗੌਰਮੈਂਟ ਵੱਲੋਂ ਉੱਥੇ ਜੀ। ਜਿਵੇਂ ਦੁਬਈ ਦੇ ਵਿੱਚ ਹੈ, ਦੁਬਈ ਦੇ ਸ਼ੇਖ ਨੇ ਪਰਮਿਸ਼ਨ ਦਿੱਤੀ, ਉੱਥੇ ਮਹਾਰਾਜ ਦਾ ਗੁਰਦੁਆਰਾ ਬਣਿਆ ਵਾ ਬੜਾ ਟੌਪ ਦਾ, ਸਾਰਿਆਂ ਨੂੰ ਪਤਾ ਜੀ। ਤੇ ਪਤਾ ਇਸ ਕਤਰ ਦੇ ਵਿੱਚ ਪਰਮਿਸ਼ਨ ਨਹੀਂ ਹੈਗੀ।
ਨਹੀਂ, ਜੇ ਜਿੱਦਾਂ ਹੁਣ ਤੁਸੀਂ ਕਹਿੰਦੇ ਸਰੂਪ ਮਹਾਰਾਜ ਦੇ ਖੜੇ ਆ, ਤੇ ਜਾਂ ਤੇ ਪਹਿਲਾਂ ਪਰਮਿਸ਼ਨ ਲੈਂਦੇ ਤੇ ਜਾਂ ਪਹਿਲਾਂ ਫਿਰ ਗੁਰੂ ਘਰ ਬਣਾ ਲੈਂਦੇ, ਫਿਰ ਦੁਬਾਰਾ ਬਾਅਦ ਵਿੱਚ ਮਹਾਰਾਜ ਦੇ ਸਰੂਪ ਲੈ ਜਾਂਦੇ।
ਗੁਰੂ ਪਿਆਰੇ, ਇਹ ਸਵਾਲ ਜਿਹੜੇ ਬਣਦੇ ਆ ਜੀ, ਸ਼੍ਰੋਮਣੀ ਕਮੇਟੀ ਨੂੰ ਬਣਦੇ ਆ ਤੇ ਤੁਸੀਂ ਗੁਰਦੁਆਰੇ ਦੀ ਪਰਮਿਸ਼ਨ ਨਹੀਂ ਹੈਗੀ ਉੱਥੇ, ਪ੍ਰਬੰਧਕ ਜਿਹੜੇ ਜਿਨ੍ਹਾਂ ਨੇ ਖੜਿਆ, ਉਹਨਾਂ ਨੂੰ ਪੁੱਛਣਾ ਚਾਹੀਦਾ, ਭਾਈ ਤੁਹਾਡੇ ਕੋਲ ਕੀ ਅਥਾਰਟੀ ਆ, ਇਸ ਮਹਾਰਾਜ ਦੇ ਸਰੂਪਾਂ ਦੀ ਦੇਖਭਾਲ ਤੁਸੀਂ ਕਰ ਸਕਦੇ ਜਾਂ ਨਹੀਂ ਕਰ ਸਕਦੇ? ਇਹਨਾਂ ਨੂੰ ਸਰੂਪ ਦੇਣ ਦੇ ਹੱਕਦਾਰ ਨਹੀਂ ਸੀ ਇੱਦਾਂ ਜੇ ਪਰਮਿਸ਼ਨ ਨਹੀਂ ਸੀ ਤੇ।
ਬਹੁਤ ਮਾੜੀ ਗੱਲ ਆ ਤੇ ਬਾਕੀ ਸਰਾਸਰ ਹੀ ਮਹਾਰਾਜ ਦੀ ਬੇਅਦਬੀ ਹੋਣ ਡਈ ਅੱਖਾਂ ਦੇ ਸਾਹਮਣੇ। ਜੇਲ੍ਹ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਉੱਥੇ ਬੰਦ ਪਏ ਨੇ ਤੇ ਆਪਣੇ ਵੀਰ ਭਰਾਵਾਂ ਨੂੰ ਕਈਆਂ ਨੂੰ ਪਤਾ ਹੀ ਨਹੀਂਗਾ ਜਿਨ੍ਹਾਂ ਨੇ ਕਾਰਵਾਈ ਕਰਾਉਣੀ ਆ। ਤੇ ਮੈਂ ਆਪਣੀ ਸਾਧ ਸੰਗਤ ਨੂੰ ਸਾਰਿਆਂ ਨੂੰ, ਵੀਰਾਂ ਭਰਾਵਾਂ ਨੂੰ ਕਹਿਣਾ ਵੀ ਰਲ ਮਿਲ ਕੇ ਜਿਨ੍ਹਾਂ ਦਾ ਜਿੰਨਾ ਵੀ ਤੱਕ ਮਤਲਬ ਪਾਵਰ ਹੈਗੀ ਆ, ਉਹ ਪਾਵਰ ਨੂੰ ਆਪਣੀ ਨੂੰ ਯੂਜ਼ ਕਰੋ ਤੇ ਉੱਥੋਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪਾਂ ਨੂੰ ਆਜ਼ਾਦ ਕਰਾ ਕੇ ਇੱਥੇ ਇੰਡੀਆ ਲਿਆਂਦਾ ਜਾਵੇ।
ਜੀ।
ਤੇ ਹੋਰ ਕੋਈ ਵੀਰ ਭਰਾਵਾਂ ਵੱਲੋਂ ਕੋਈ ਹੋਰ ਕੋਈ ਗੱਲਬਾਤ ਕੋਈ ਕਹਿਣਾ ਚਾਹੁੰਦੇ ਤਾਂ ਉਹ ਵੀ ਤੁਸੀਂ ਕਹਿ ਸਕਦੇ ਹੋ, ਲਾਈਵ ਦੇ ਵਿੱਚ ਚੱਲਣ
ਜੀ ਭਾਈ ਕਹਿੰਦੇ ਯਾਰ ਯੂਕੇ ਦਾ ਜੇ ਸੰਪਰਕ ਕਰਨਾ ਚਾਹੁੰਦੇ, ਤੁਸੀਂ ਨੰਬਰ ਨੋਟ ਕਰ ਸਕਦੇ ਜੇ।
ਨੰਬਰ ਤੁਸੀਂ ਮੈਨੂੰ ਪਰਸਨਲੀ ਦੇ ਦਿਓ ਨੰਬਰ, ਮੈਂ ਜਾਂ ਤੇ ਤੁਸੀਂ ਮੈਨੂੰ WhatsApp ਕਰ ਦਿਓ, ਮੈਂ ਉਹ ਸੰਗਤ ਨੂੰ ਭੇਜ ਦੂੰਗਾ।
ਠੀਕ ਹੈ ਜੀ, ਠੀਕ, ਮੈਂ ਭੇਜਣਾ।
ਜਿੱਥੋਂ ਤੱਕ
ਬਾਕੀ ਉਹੀ ਹੈ ਜੀ, ਆਪਾਂ ਕਹਿੰਦੇ ਹਾਂ ਗੁਰੂ ਮਹਾਰਾਜ ਦਾ ਜਿਹੜਾ ਸਰੂਪ ਹੈ ਆਪਣੇ ਗੁਰੂ ਗ੍ਰੰਥ ਸਾਹਿਬ ਜੀ, ਉੱਥੋਂ ਜੇਲ੍ਹ ਚੋਂ ਕਢਵਾਏ ਜਾਣ। ਸਾਰੀ ਸੰਗਤ ਜਿੰਨੀ ਵੀ ਤੁਹਾਡੇ ਲਾਈਵ ਤੇ ਸੁਣ ਰਹੀ ਆ, ਤੇ ਵੱਧ ਤੋਂ ਵੱਧ ਆਪਣਾ ਜ਼ੋਰ ਲਾਓ। ਭਾਈ ਕਹਿੰਦੇ ਯਾਰ ਇਹ ਯੂਕੇ ਦੀ ਟੀਮ ਜਿਹੜੀ ਆ, ਯੂਕੇ ਦੇ ਵਿੱਚ ਜਿਹੜੀ ਕਤਰ ਦੀ ਐਮਬੈਸੀ ਆ, ਉੱਥੇ ਕੁਝ ਦਿਨਾਂ ਤੱਕ ਜਿਹੜਾ ਮੁਜ਼ਾਹਰਾ ਕਰਨ ਜਾ ਰਹੀ ਆ ਜੀ। ਅੱਛਾ, ਆਪਣਾ ਉੱਥੇ ਧਰਨਾ ਲਾਉਣ ਲੱਗੀ ਆ ਐਮਬੈਸੀ ਅਗਾੜੀ।
ਯੂਕੇ ਦੇ ਵਿੱਚ ਜਿਹੜੀ ਕਤਰ ਦੀ ਐਮਬੈਸੀ ਆ, ਉੱਥੇ ਧਰਨਾ ਲਾਉਣਾ ਤੁਸੀਂ ਹੁਣ?
ਜੀ, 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 ਯੂਕੇ ਦੀ ਸਾਡੀ ਟੀਮ ਸਾਰੀ ਜਿੰਨੀ ਵੀ ਆ।
ਠੀਕ ਆ, ਗੱਲ ਠੀਕ ਆ। ਤੇ ਪਰ ਜਿੱਦਾਂ ਹੁਣ ਆਪਾਂ ਪੰਜਾਬੀਆਂ ਦੀ ਗੱਲ ਕਰਦੇ ਆ, ਜਿਹੜੇ ਦੋਹਾ ਕਤਰ ਦੇ ਵਿੱਚ ਨੇ, ਉਹ ਮਤਲਬ ਆਪਣੀ ਡਿਊਟੀ ਕਰਦੇ ਹੋਏ ਤੇ ਜੇ ਉਹ ਇਹ ਕੰਮ ਕਰਨਗੇ ਤੇ ਉਹਨਾਂ ਦਾ ਫਿਰ ਕੰਮ ਖਰਾਬ ਹੁੰਦਾ, ਹਨਾ?
ਹਾਂਜੀ, ਰੋਜੀ ਰੋਟੀ ਉਹਨਾਂ ਦੀ ਜਾਂਦੀ ਹੈ ਜੀ, ਇਹ ਤਾਂ ਕਰਕੇ ਗਲਫ ਕੰਟਰੀ ਹੈ, ਕੋਈ ਫਿਰ ਐਕਸ਼ਨ ਉਹਨਾਂ ਦੇ ਹੋ ਸਕਦਾ, ਉਹਨਾਂ ਨੂੰ ਰਿਪੋਰਟ ਕਰ ਸਕਦੇ ਨੇ, ਤੇ ਫਿਰ ਤਾਂ ਕਰਕੇ ਸਾਹਮਣੇ ਜਿਹੜਾ ਜ਼ਿਆਦਾ ਸ਼ੋਅ ਨਹੀਂ ਹੋ ਰਹੇ ਇਸ ਚੀਜ਼ ਲਈ। ਸਪੋਰਟ ਕਰ ਰਹੇ ਨੇ, ਇਹ ਨਹੀਂ ਸਪੋਰਟ ਨਹੀਂ ਕਰ ਰਹੇ, ਪਰ ਤਾਂ ਸ਼ੋਅ ਸਾਹਮਣੇ ਆ ਕੇ ਚਿਹਰਾ ਜਿਹੜਾ ਦਿਖਾ ਦਿੰਦੇ ਆਪਣਾ।
ਮੈਂ ਚਾਹੁੰਦਾ ਆ ਵੀ ਜੇ 7 ਮਹੀਨੇ ਤੋਂ ਤੁਸੀਂ ਕਹਿਣ ਡਏ, 7 ਮਹੀਨਿਆਂ ਤੋਂ ਕੋਈ ਉੱਥੇ ਲਾਗੇ ਹੈ ਨਹੀਂਗਾ ਮਹਾਰਾਜ ਦੇ, ਮਤਲਬ, ਬਾਰੀ 'ਚ ਬੰਦ ਪਏ ਆ?
ਜੀ, ਜੀ, ਇੱਕ ਵੀਰ ਆਪਣਾ ਜਿਹੜਾ ਹੈਗਾ ਸੀ ਪ੍ਰਬੰਧਕ ਇਸ ਮਹਾਰਾਜ ਦੇ, ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਪ੍ਰਬੰਧਕ ਸੀ, ਉਹ ਵੀ ਵੀਰ ਵਿੱਚ ਜੇਲ੍ਹ 'ਚ ਹੀ ਰਹਿ ਕੇ ਆਇਆ ਮਹੀਨਾ ਖੰਡ, ਪਰ ਉਹ ਇਸ ਟਾਈਮ ਛੁੱਟ ਚੁੱਕਾ ਵਾ ਜੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਇਹ ਸੰਗਤ ਜੀ, ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਸਾਧ ਸੰਗਤ ਜੀ, ਸਭ ਤੋਂ ਵੱਡਾ ਕਾਰਜ ਇਹੋ ਹੀ ਆ ਕਿ ਆਪਣੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਜਿਹੜੇ ਨੇ, ਉਹ ਦੋਹਾ ਕਤਰ ਦੇ ਵਿੱਚੋਂ ਰਿਹਾਅ ਕਰਾ ਕੇ ਆਪਣੇ ਇੰਡੀਆ ਲਿਆਂਦੇ ਜਾਣੇ ਚਾਹੀਦੇ ਆ। ਤੇ ਸਭ ਤੋਂ ਵੱਡਾ ਇਹ ਮੁੱਦਾ ਆ ਤੇ ਇਹ ਮੁੱਦਾ ਸਭ ਤੋਂ ਵੱਡਾ ਸ਼੍ਰੋਮਣੀ ਕਮੇਟੀ ਦੇ ਉੱਤੇ ਇਸ ਵੇਲੇ ਇਹ ਬਣ ਰਹੀ ਆ ਗੱਲ। ਤੇ ਸ਼੍ਰੋਮਣੀ ਕਮੇਟੀ ਜਿਹੜੀ ਆ, ਉਹ ਇਸ ਚੀਜ਼ ਦੀ ਜ਼ਿੰਮੇਵਾਰ ਆ। ਤੇ ਜਿਹੜੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਆ ਤੇ ਸ਼੍ਰੋਮਣੀ ਕਮੇਟੀ ਉੱਥੋਂ ਦੋਹਾ ਕਤਰ ਦੇ ਵਿੱਚੋਂ ਲੈ ਕੇ ਆਉਣ, ਨਹੀਂ ਤਾਂ ਫਿਰ ਜਲਦ ਤੋਂ ਜਲਦ ਇੱਥੇ ਵੀ ਇਹਨਾਂ ਦੇ ਵਾਸਤੇ ਫਿਰ ਸੰਗਤ ਖੜ੍ਹੀ ਆ ਫਿਰ ਦਰਵਾਜ਼ੇ ਖੜਕਾਉਣ ਨੂੰ। ਤੇ ਮੈਂ ਇਹ ਕਹਿਣਾ ਚਾਹੁੰਦਾ ਵੀ ਆਪਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਕਰਕੇ, ਮਹਾਰਾਜ ਦਾ ਕਰਕੇ ਇਹ ਵੀਡੀਓ ਪੋਸਟ ਜਿਹੜੀ ਆ ਸ਼ੇਅਰ ਜ਼ਰੂਰ ਕਰ ਦਿਓ, ਜਿਹੜੀ ਸੰਗਤ ਤੱਕ ਪਹੁੰਚ ਜਾਵੇ।